BJP ਵਾਲੇ ਕਿੱਥੇ ਚਲ ਗਏ ਅੱਜ?
ਇਹ ਤਾਂ ਹੁਣ ਪਤਾ ਨਹੀਂ ਜੀ, ਇੱਥੇ ਕੰਧਾਂ ਕੁੰਧਾਂ ਮਗਰ ਦੇ ਮਾਰ ਲਓ ਕੈਮਰਾ ਜੇ ਕੋਈ ਲੱਭਦਾ ਤਾਂ।
ਮੈਨੂੰ ਲੱਗਦਾ ਕਾਗਜ਼ ਪੱਤਰ ਵੀ ਸਾਰੇ ਇੱਥੇ ਛੱਡ ਗਏ।
ਸਾਰੇ ਛੱਡ ਕੇ ਜਾਂ ਤੁਹਾਨੂੰ ਦੇਖ ਕੇ ਨੱਠ ਗਿਆ ਸੀ, ਉਧਰ ਬਿਜ਼ੀ ਸੀਗੇ ਚਾਰ ਜਣੇ, ਟੈਂਟ ਵਾਲੀ ਮੇਰਾ ਖਿਆਲ ਆ ਕੇ ਚੱਲ ਗਿਆ, ਪਤਾ ਨਹੀਂ, ਪਰ ਬੰਦਾ ਤਾਂ ਮੁੜ ਕੇ ਦਿਸਿਆ ਨਹੀਂ ਕੋਈ।
akali dal ਦਾ ਵਿੱਚ ਕਿਤੇ ਬੂਥ ਤੱਕ ਨਹੀਂ ਲੱਗਾ ਇਹਨਾਂ ਦਾ, ਚਲੋ ਮਾੜਾ ਮੋਟਾ ਟੈਂਟ ਬੰਨਿਆ।
akali dal ਦਾ ਤਾਂ ਸਾਡੇ ਪਿੰਡ 'ਚੋਂ ਸਫਾਏ ਹੋ ਗਿਆ ਜੀ।
ਆ ਪੈਂਫਲੇਟ ਵੀ BJP ਦੇ ਸਾਰੇ ਇੱਥੇ ਬਣਾ ਕੇ ਰੱਖੇ ਆ, ਪਰ ਮੈਨੂੰ ਲੱਗਦਾ ਵੰਡਣ ਵਾਲਾ ਕੋਈ ਨਹੀਂ, ਅੱਜ ਪਰਚੀ ਕੱਟਣ ਵਾਲਾ ਕੋਈ ਨਹੀਂ। ਸ਼ਹਿਰ ਤੋਂ ਬਾਅਦ ਹੁਣ ਤੁਹਾਨੂੰ jalandhar ਸ਼ਹਿਰ ਦੇ ਪਿੰਡ ਕੁੱਕੜ ਦੀ ਤਸਵੀਰ ਦਿਖਾਵਾਂਗੇ, ਜਿੱਥੇ ਇੱਕ ਪਾਸੇ ਸੱਥ ਹੈ, ਇੱਕੋ ਹੀ ਸੱਥ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਬੂਥ ਲੱਗੇ ਨੇ ਔਰ ਆਪੋ ਆਪਣੀ ਪਾਰਟੀ ਦੇ ਬੂਥ ਦੇ ਉੱਤੇ ਆਪਣੇ ਆਪਣੇ ਵਰਕਰ ਪਾਰਟੀਆਂ ਦੇ ਜਿਹੜੇ ਹੈ ਉਹ ਵੋਟਰਾਂ ਨੂੰ ਡੀਲ ਕਰ ਰਹੇ ਨੇ। ਪਰ ਹੁਣ ਜਦੋਂ ਇਸੇ ਹੀ ਪਿੰਡ ਦੀ ਦੂਜੀ ਤਸਵੀਰ ਤੁਹਾਨੂੰ ਦਿਖਾਵਾਂਗੇ ਤਾਂ ਇਸ ਪਿੰਡ ਦੇ ਵਿੱਚ BJP ਦਾ ਬੂਥ ਜ਼ਰੂਰ ਲੱਗਾ, ਪਰ ਇਸ ਬੂਥ ਦੇ ਉੱਤੇ ਬੂਥ ਨੂੰ ਸੰਭਾਲਣ ਵਾਲਾ BJP ਦਾ ਕੋਈ ਵੀ ਵਰਕਰ ਮੌਜੂਦ ਨਹੀਂ ਹੈ। ਸੁਸ਼ੀਲ ਰਿੰਕੂ ਹੋਰਾਂ ਦੀ ਜਿਹੜੀ ਹੈ ਇੱਥੇ ਬੈਨਰ ਜ਼ਰੂਰ ਲਗਾਇਆ ਗਿਆ, ਇੱਥੇ ਕਾਗਜ਼ ਪੱਤਰ ਜ਼ਰੂਰ ਬੂਥ ਤੇ ਲਿਆ ਕੇ BJP ਦੇ ਬੂਥ ਤੇ ਰੱਖੇ ਗਏ ਨੇ, ਪਰ ਇਸ ਬੂਥ ਦੇ ਉੱਤੇ ਕੋਈ ਵੀ ਵੋਟਰਾਂ ਨੂੰ ਪਰਚੀ ਤੱਕ ਦੇਣ ਵਾਲਾ ਬੰਦਾ ਨਹੀਂ ਬੈਠਾ। ਤਾਂ ਇਸ ਦਾ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਕਿ ਇਸ ਪਿੰਡ ਦੇ ਵਿੱਚ BJP ਦਾ ਆਧਾਰ ਕੀ ਹੈ। ਇਸ ਪਿੰਡ ਤੋਂ ਕਈ ਕਿਸਾਨ ਆਗੂ ਵੀ ਹੈਗੇ ਨੇ ਜੋ ਦਿੱਲੀ ਧਰਨਾ ਦੇ ਵਿੱਚ ਸ਼ਮੂਲੀਅਤ ਜਿਨ੍ਹਾਂ ਦੇ ਵੱਲੋਂ ਕੀਤੀ ਸੀ। ਔਰ ਇੱਧਰਲੇ ਪਾਸੇ ਦੇਖੋ ਸਾਰੀਆਂ ਪਾਰਟੀਆਂ ਦੇ ਬੂਥ ਲੱਗੇ ਨੇ ਔਰ ਖਾਸ ਗੱਲ ਇਹ ਹੈ ਕਿ ਇਸ ਪਿੰਡ ਦੇ ਵਿੱਚ akali dal ਦਾ ਵੀ ਬੂਥ ਨਹੀਂ ਲੱਗਾ। ਤਾਂ ਮਹਿੰਦਰ ਸਿੰਘ ਕੇਪੀ akali dal ਦੇ ਉਮੀਦਵਾਰ ਨੇ, ਪਰ ਸਭ ਤੋਂ ਪਹਿਲਾਂ ਗੱਲ ਆਪਾਂ BJP ਦੀ ਕਰਾਂਗੇ। ਤਾਂ ਬਾਈ ਹੁਣੀ ਸਾਡੇ ਨਾਲ ਨੇ। ਬਾਈ ਇਹ ਬੂਥ ਤਾਂ ਇੱਥੇ ਲੱਗਾ, ਕਿਹਨੇ ਬੂਥ ਲਾਇਆ? ਇੱਥੇ ਕੋਈ ਬੰਦਾ ਹੀ ਹੈ ਨਹੀਂ BJP ਵਾਲਿਆਂ ਦਾ।
ਭਾਜੀ ਸੱਚ ਗੱਲ ਦੱਸਾਂ ਤਾਂ ਸਾਨੂੰ ਤਰਸ ਜਿਹਾ ਆ ਰਿਹਾ ਏਦਾਂ ਖਾਲੀ ਬੂਥ ਦੇਖ ਕੇ, ਤਰਸ ਜਿਹਾ ਆ ਰਿਹਾ ਅੱਜ ਸਾਨੂੰ ਵੀ, ਤਾਂ ਹੀ ਨਹੀਂ ਚੁਕਾਇਆ ਸੀ, ਕੀ ਚੁਕਾਉਣਾ।
ਹਾਂ ਹਾਂ, ਅੱਛਾ, ਹਾਂ
ਉਹਦੇ ਕਿਸਾਨ ਵੀ ਖੜੇ ਆ ਸਾਰੇ, ਮੈਂ ਕਿਹਾ ਯਾਰ ਤਰਸ ਕਰੋ ਯਾਰ, ਕੋਈ ਗੱਲ ਨਹੀਂ, ਲੱਗ ਲੈਣ ਦੋ।
ਹਾਂ ਹਾਂ, ਅੱਛਾ, ਜਦੋਂ ਲਾਉਣ ਆਏ ਉਦੋਂ ਕਿੰਨੇ ਬੰਦੇ ਸੀਗੇ ਇੱਥੇ?
ਪਰ ਮੇਰਾ ਖਿਆਲ ਤਾਂ ਸੀਗੇ ਚਾਰ ਜਣੇ, ਟੈਂਟ ਵਾਲੀ ਮੇਰਾ ਖਿਆਲ ਆ ਕੇ ਚੱਲ ਗਿਆ, ਪਤਾ ਨਹੀਂ, ਪਰ ਬੰਦਾ ਤਾਂ ਮੁੜ ਕੇ ਦਿਸਿਆ ਨਹੀਂ ਕੋਈ।
ਹਾਂ, ਇਹ ਮੈਨੂੰ ਲੱਗਦਾ ਕਾਗਜ਼ ਪੱਤਰ ਵੀ ਸਾਰੇ ਇੱਥੇ ਛੱਡ ਗਏ।
ਸਾਰੇ ਛੱਡ ਕੇ ਜਾਂ ਤੁਹਾਨੂੰ ਦੇਖ ਕੇ ਨੱਠ ਗਿਆ ਸੀ, ਉਧਰ ਬਿਜ਼ੀ ਸੀਗੇ, ਜਾਂ ਮੈਨੂੰ ਲੱਗਦਾ ਤੁਹਾਨੂੰ ਦੇਖ ਕੇ ਇੱਧਰ।
ਹਾਂ, ਅੱਛਾ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਇਓ ਥੋੜਾ ਜਿਹਾ। ਸੁਸ਼ੀਲ ਰਿੰਕੂ ਉਹਨਾਂ ਦਾ ਬੈਨਰ ਬੂਨਰ ਵੀ ਸੋਹਣਾ ਕਰਕੇ ਲਾਇਆ ਆ, ਪੈਂਫਲੇਟ ਵੀ BJP ਦੇ ਸਾਰੇ ਇੱਥੇ ਬਣਾ ਕੇ ਰੱਖੇ ਆ, ਪਰ ਮੈਨੂੰ ਲੱਗਦਾ ਵੰਡਣ ਵਾਲਾ ਕੋਈ ਨਹੀਂ, ਅੱਜ ਪਰਚੀ ਕੱਟਣ ਵਾਲਾ ਕੋਈ ਨਹੀਂ ਇੱਥੇ।
ਦੇਖੋ ਲੋਕਾਂ ਨਾਲ ਜਦੋਂ ਹਨਾ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਮੱਥੇ ਟੇਕ ਕੇ ਟਿਕਟਾਂ ਲੈ ਕੇ ਗੱਦਾਰੀ ਕਰਨੀ ਤਾਂ ਇਹੀ ਹਾਲ ਹੋਣਾ।
ਹਾਂ ਹਾਂ, ਅੱਛਾ,
ਜੇ ਤਾਂ ਬੰਦਾ ਕਹਿੰਦਾ ਪਹਿਲਾਂ ਹੀ ਬਦਲ ਗਿਆ, ਕਹਿੰਦਾ ਪਾਰਟੀ ਨੇ ਕੰਮ ਨਹੀਂ ਕੀਤੇ, ਟਿਕਟ ਨਾ ਲਓ, ਤੇ ਦੂਜੀ ਪਾਰਟੀ ਚੱਲ ਜਾਓ, ਫੇਰ ਵੀ ਲੋਕੀ ਕਹਿੰਦੇ।
ਹਾਂ, ਹੂੰ ਹੂੰ
ਤੁਸੀਂ ਟਿਕਟ ਲੈ ਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਮਹਾਰਾਜ ਸ਼ੁਕਰਾਨਾ ਕਰਕੇ ਫੇਰ ਕਹਿੰਦੇ ਆ ਵੀ ਪਾਰਟੀ ਤਾਂ ਮਾੜੀ ਸੀ, ਕੰਮ ਨਹੀਂ ਸੀ ਕਰਦੀ।
ਹਾਂ ਹਾਂ ਹਾਂ
ਜੇ ਪਾਰਟੀ ਮਾੜੀ ਸੀ ਮਹੀਨਾ ਪਹਿਲਾਂ ਹੀ ਛੱਡ ਦਿੰਦੇ ਵੀ ਭਾਈ ਮੈਂ ਨਹੀਂ ਟਿਕਟ ਲੈਣੀ, ਤੇ ਆਹੀ ਹਾਲ ਹੋਣਾ ਫੇਰ ਤਾਂ।
ਹੂੰ। ਅੱਛਾ, ਚਲੋ ਉਹ ਤਾਂ ਹੋ ਗਈ ਵੀ ਉਹ ਤਾਂ ਚਲੋ ਹੁਣ ਕਿਸੇ ਪਾਰਟੀ ਦੇ ਵਿੱਚ ਬੰਦੇ ਸਪੋਰਟ ਕਰ ਲੈਣਗੇ, ਉਹ BJP ਵਾਲੇ ਕਿੱਥੇ ਚਲ ਗਏ ਅੱਜ?
ਇਹ ਤਾਂ ਹੁਣ ਪਤਾ ਨਹੀਂ ਜੀ, ਇੱਥੇ ਕੰਧਾਂ ਕੁੰਧਾਂ ਮਗਰ ਦੇ ਮਾਰ ਲਓ ਕੈਮਰਾ ਜੇ ਕੋਈ ਲੱਭਦਾ ਤਾਂ।
ਹਾਂ,
ਬਾਕੀ ਇੱਥੇ ਹੀ ਆ ਚਾਹ
ਡੋਲੂ ਹੀ ਛੱਡ ਗਿਆ ਇੱਥੇ ਹੀ।
ਇਹ ਛਬੀਲ ਲੱਗੀ ਜਾਂ ਛਬੀਲ ਛਬੂਲ ਹੀ ਪੀ ਜਾਂਦੇ।
ਵਾਲਾ, ਹਾਂ ਮੈਨੂੰ ਲੱਗਦਾ ਸ਼ਵੀਰ ਸ਼ੂਰ ਪੀਂਦੇ ਆ ਉਹ ਵੀ ਕੀ ਕਰਨ, ਉਹਨਾਂ ਦਾ ਵੀ ਨਹੀਂ ਉਹ ਬੰਦਾ ਆਉਂਦਾ ਕੋਈ ਨਹੀਂ ਉਧਰ, ਕੋਈ ਪਰਚੀ ਲੈਣ ਜਾਂ ਕੋਈ ਆਉਂਦਾ ਕੋਈ ਨਹੀਂ ਆ।
ਹਾਂ ਹਾਂ
ਬਾਕੀ ਸਰ ਇੱਧਰ ਕਿੱਧਰ ਗਏ ਅੰਕਲ ਹੋਣੀ, ਚਲੋ ਕੋਈ ਨਹੀਂ, ਮਤਲਬ ਹਾਲ ਬੁਰਾ ਜੀ BJP ਦਾ ਬਹੁਤ ਹਾਲ।
ਹਾਂ ਚਲ ਗਿਆ ਉਧਰ, ਉਹ ਚਲ ਗਿਆ। ਹਾਲ ਬੁਰਾ। ਦੇਖੋ, ਇਹ BJP ਦਾ ਬੂਥ ਹੈ, ਬੰਦਾ ਹੀ ਕੋਈ ਨਹੀਂ, ਕੁਰਸੀਆਂ ਵੀ ਮੈਨੂੰ ਲੱਗਦਾ ਵੀ ਸੜ ਗਈਆਂ, ਧੁੱਪੇ ਪਈਆਂ ਪਈਆਂ। ਸਮਾਨ ਉਹਨਾਂ ਦਾ ਜਿੱਦਾਂ ਝੋਲਿਆਂ 'ਚ ਲਿਆਂਦਾ ਸੀ ਉਦਾਂ ਹੀ ਝੋਲਿਆਂ ਦੇ ਵਿੱਚ ਹੀ ਪਿਆ, ਥੋੜਾ ਬਹੁਤ ਕੱਢਿਆ ਸੀਗਾ ਤੇ ਉਹ ਵੀ ਇੱਥੇ ਸੁੱਟ ਕੇ ਚਲੇ ਗਏ ਆ। ਔਰ ਦੂਜੀ ਤਸਵੀਰ ਇਸ ਪਿੰਡ ਦੀ। ਅੱਛਾ ਬਾਈ, akali dal ਦਾ ਵਿੱਚ ਕਹਿੰਦੇ ਬੂਥ ਤੱਕ ਨਹੀਂ ਲੱਗਾ ਇਹਨਾਂ ਦਾ, ਚਲੋ ਮਾੜਾ ਮੋਟਾ ਟੈਂਟ ਬੰਨਿਆ।
akali dal ਦਾ ਤਾਂ ਸਾਡੇ ਪਿੰਡ ਚੋਂ ਸਫਾਏ ਹੋ ਗਿਆ ਜੀ।
ਹਾਂ
ਸਾਡੇ ਪਿੰਡ ਦੇ ਅੱਜ ਤੋਂ 40-50 ਸਾਲ ਪਹਿਲਾਂ ਜਥੇਦਾਰ ਵੀਰ ਸਿੰਘ ਹੋਣੀ ਹੁੰਦੇ ਸੀਗੇ ਤੇ ਉਹਨੀ ਪਾਰਟੀ ਦੀ ਮਿਹਨਤ ਕਰਕੇ ਤਾਂ ਕੁਲਦੀਪ ਸਿੰਘ ਵਡਾਲਾ ਜੀ ਨਾਲ ਪਾਰਟੀ ਨੂੰ ਜੜ੍ਹਾਂ ਮਜ਼ਬੂਤ ਕੀਤੀਆਂ।
ਹਾਂ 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 ਹਾਂ
ਉਦੋਂ ਬਾਅਦ ਮਹਿੰਦਰ ਸਿੰਘ ਹੁਣੀ ਆ, ਹੋਰ ਵੀ ਬੰਦੇ ਆਏ, ਸਾਰਿਆਂ ਪਾਰਟੀ ਮਜ਼ਬੂਤ ਰੱਖੀ।
ਹਾਂ
ਇਸ ਵਾਰੀ ਤਾਂ ਪਾਰਟੀ ਦੀ ਜੜ੍ਹ ਹਿੱਲ ਗਈ ਹੈ ਜੀ।
ਹਾਂ ਹਾਂ ਹਾਂ।
ਹਾਂਜੀ
ਅੱਛਾ, aam aadmi party. ਅੱਛਾ, ਇੱਕ ਤਸਵੀਰ ਹੋਰ ਬੜੀ ਵਧੀਆ, ਇੱਕੋ ਸਾਥ ਹੈ ਇੱਥੇ ਤੁਹਾਡੇ aam aadmi party ਵਾਲੇ ਬੈਠੇ, ਤਸਵੀਰਾਂ ਦਿਖਾਓ, ਮੈਂ ਕੈਮਰਾਮੈਨ ਨੂੰ ਕਹੂੰਗਾ। ਇੱਕੋ ਸੱਥ ਦੇ ਥੱਲੇ aam aadmi party ਵਾਲੇ ਬੈਠੇ, congress ਵਾਲੇ ਵੀ ਬੈਠੇ ਔਰ ਨਾਲ ਹੀ ਤੁਹਾਡੇ BSP ਵਾਲੇ ਵੀ ਬੈਠੇ ਆ।
ਹਾਂਜੀ, ਨਹੀਂ ਪਿੰਡ ਦਾ ਤਾਂ ਸਾਰਾ ਇਤਫਾਕ ਹੈ ਜੀ, ਆਪੋ ਆਪਣੀ ਪਾਰਟੀ ਨੂੰ ਜਿਹੜਾ ਸਪੋਰਟ ਕਰਦਾ ਹੈ, ਆਪ ਆਪਣਾ ਪਿਆਰ ਕਰਦਾ, ਉਹ ਆਪੋ ਆਪਣਾ ਕਰੀ ਜਾਂਦਾ ਜੀ।
ਹਾਂ ਹਾਂ
ਦੇਖੋ ਇਹ ਕੱਲਾ ਕੁੱਕੜ ਪਿੰਡ ਨਹੀਂ,
ਹਾਂਜੀ,
ਹਾਂ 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 ਹਾਂ।
ਕੋਟ ਖੁਰਦ, ਅਲੀਪੁਰ, ਕੁੱਕੜ ਪਿੰਡ, ਇਹ ਸਾਰੇ ਬੰਦੇ ਬੈਠੇ ਆ।
ਅੱਛਾ,
ਲੋਕੀ ਅਸਲ 'ਚ ਸਮਝਦਾਰ ਹੋ ਗਏ ਅੱਗੇ ਨਾਲ ਹੁਣ।
ਹਾਂ
ਹੁਣ ਉਹ ਗੱਲਾਂ ਨਹੀਂ ਵੀ ਪਾਰਟੀਬਾਜੀ ਕਰਕੇ ਲੜਾਈਆਂ ਝਗੜੇ, ਖਾਸ ਕਰਕੇ ਸਾਡੇ ਪਿੰਡਾਂ ਦਾ jalandhar ਏਰੀਆ ਤਾਂ ਸਮਝਦਾਰ ਹੋ ਗਿਆ ਕਾਫੀ।
ਹਾਂ ਹਾਂ।
ਸੋ ਬੜੀ ਐਨ ਨਿਸ਼ਾਨਾ ਬਹੁਤ ਪਿਆਰ ਨਾਲ ਵੋਟਾਂ ਪੈ ਰਹੀਆਂ, ਵਧੀਆ ਕੰਮ ਚੱਲ ਰਿਹਾ ਸਾਰੇ ਵਧੀਆ।
ਇਕੱਠੇ ਚਾਹ ਪਾਣੀ ਪੀ ਰਹੇ, ਇਕੱਠੇ ਸਾਰੇ ਗੱਪਸ਼ਪ ਚੱਲ ਰਹੀ ਹੈ ਆਰਾਮ ਨਾਲ।
ਸ਼ਬੀਰ ਸਾਰਿਆਂ ਸਾਂਝੀ ਲਾਈ ਹੈ, ਇਕੱਠੀ ਸੇਵਾ ਕਰਕੇ ਜੀ।
ਦੇਖੋ ਵੋਟਾਂ ਤਾਂ ਅੱਜ ਆਉਣੀਆਂ, ਕੱਲ੍ਹ ਨੂੰ ਫੇਰ ਆਉਣੀਆਂ 4 ਸਾਲਾਂ ਬਾਅਦ, 3 ਸਾਲਾਂ ਬਾਅਦ।
ਹਾਂ
ਅਸੀਂ ਤਾਂ ਹਮੇਸ਼ਾ ਪਿੰਡਾਂ 'ਚ ਇਕੱਠੇ ਰਹਿਣਾ, ਪਾਰਟੀਬਾਜੀ ਇੱਕ ਜਗ੍ਹਾ ਤੇ ਪਿਆਰ ਲੋਕਾਂ ਦਾ ਇੱਕ ਜਗ੍ਹਾ ਰਹਿਣਾ ਚਾਹੀਦਾ।
ਹਾਂ ਹਾਂ ਹਾਂ। ਪਰ BJP ਵਾਲੇ ਭੱਜ ਗਏ।
ਉਹ ਭੱਜ ਗਿਆ ਜੀ, ਉਹ ਭੱਜ ਗਿਆ।
ਤਾਂ ਇਹ ਤਸਵੀਰ ਹੈ, akali dal ਦਾ ਬੂਥ ਤੱਕ ਨਹੀਂ ਇਸ ਪਿੰਡ ਦੇ ਵਿੱਚ ਲੱਗਾ। ਮਹਿੰਦਰ ਸਿੰਘ ਕੇਪੀ akali dal ਦੇ ਉਮੀਦਵਾਰ ਨੇ ਔਰ ਦੇਖੋ ਉਹਨਾਂ ਨੂੰ ਇਸ ਪਿੰਡ ਦੇ ਵਿੱਚੋਂ ਕਿਸ ਤਰੀਕੇ ਦਾ ਹੰਗਾਰਾ। ਕਹਿੰਦੇ ਕਈ ਸਾਲ ਪਹਿਲਾਂ ਇੱਥੇ ਮਜ਼ਬੂਤ ਧੜਾ akali dal ਦਾ ਇਸ ਪਿੰਡ ਦੇ ਵਿੱਚ ਹੁੰਦਾ ਸੀ। ਤਸਵੀਰਾਂ ਦਿਖਾ ਦਿਓ, ਚਰਨਜੀਤ ਸਿੰਘ ਚੰਨੀ ਹੋਰਾਂ ਦੇ ਲਈ congress ਦੇ ਵੱਲੋਂ ਬੂਥ ਇੱਥੇ ਲਗਾਇਆ ਗਿਆ ਔਰ ਇਸ ਤੋਂ ਨਾਲ ਹੀ ਦੂਸਰਾ ਬੂਥ ਵੀ ਜਿਹੜੇ ਆ ਉਹ congress ਦੇ ਇੱਥੇ ਦੋ ਬੂਥ ਲੱਗੇ ਨੇ। ਤਾਂ ਇਹ ਦੇਖੋ, ਕੋਸ਼ਿਸ਼ ਕਰਦੇ ਆ ਇਕੱਠੇ ਬਹਿ ਕੇ ਲੰਗਰ ਪ੍ਰਸ਼ਾਦਾ ਛਕਿਆ ਜਾ ਰਿਹਾ। ਬਹੁਤ BJP ਨੇ ਵੀ ਸਾਹਮਣੇ, ਧੰਨਵਾਦ ਜੀ, ਸਾਹਮਣੇ BJP ਨੇ ਵੀ ਲਾਇਆ ਟੈਂਟ, ਪਰ ਬੰਦਾ ਕੋਈ ਨਹੀਂ ਉੱਥੇ।
ਤੁਸੀਂ ਵੀ ਛਕ ਲਓ ਜੀ। ਬੰਦੇ ਉਹ ਬਾਹਰ ਨਿਕਲ ਗਏ ਸਾਰੇ, ਬਾਹਰ ਚਲੇ ਗਏ।
ਹਾਂ
ਉਹ ਜਹਾਜ਼ ਉਹ ਨਹੀਂ ਲਿਆਂਦਾ ਸੀ, ਚਲੇ ਗਏ ਬਾਹਰ।
ਹਾਂ
ਹਾਂ, ਪਹਿਲਾਂ ਪਹਿਲਾਂ ਚਲੇ ਗਏ, ਵੋਟਾਂ ਤੋਂ ਪਹਿਲਾਂ ਪਹਿਲਾਂ।
ਮੋਦੀ ਵਾਂਗੂ ਮੌਨ ਰੱਖ ਲਿਆ।
ਹਾਂ।
ਹਾਂਜੀ।
ਟੈਂਟ ਬੰਨਣ ਵਾਲੇ ਵੀ ਨਹੀਂ ਲੱਭੇ ਉੱਥੇ ਜਿਨ੍ਹਾਂ ਨੇ ਬੰਨਿਆ ਸੀ।
ਨਹੀਂ, ਉਹ ਤਾਂ ਕਿਰਾਏਦਾਰ ਹੈ, ਉਹ ਜਦੋਂ ਮਰਜ਼ੀ ਲਿਜਾ ਸਕਦੇ ਆਪਣਾ ਸਮਾਨ।
ਅੱਛਾ, ਇੱਕੋ ਛੱਤ ਦੇ ਥੱਲੇ ਸਾਰੇ ਜਣੇ ਡਟੇ ਪਏ ਹੋ, ਸਾਰਾ ਪਿੰਡ ਬੜੇ ਤਪਾਕ ਦੇ ਨਾਲ ਵੋਟਾਂ ਪਵਾ ਰਿਹਾ।
ਸਾਡਾ ਪਰਿਵਾਰ ਹੈ ਜੀ ਪਿੰਡਾਂ ਦਾ, ਅਸੀਂ ਇੱਕ ਥਾਂ ਇਕੱਠੇ ਹੋ ਕੇ ਸਾਰਾ ਕੰਮ ਕਰਦੇ ਆ।
ਹੂੰ ਹੂੰ
ਅਸੀਂ ਜਿੱਧਰ ਨੂੰ ਹੁੰਦੇ ਫਿਰ ਅਸੀਂ ਧੂੜਾਂ ਭਰਾ ਦਈਦੀਆਂ। ਹਾਂ, ਕਿਸਾਨਾਂ ਦੇ ਬੰਦੇ ਆ ਅਸੀਂ, ਬੱਚੇ ਆ।
ਹੂੰ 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 ਹਾਂ ਹਾਂ। akali dal ਦਾ ਕਹਿੰਦੇ ਬੂਥ ਹੀ ਨਹੀਂ ਲੱਗਾ ਇੱਥੇ।
ਉਹ ਸਾਡੇ ਆਪਣੇ ਵਿੱਚ ਆ, ਸਾਡੇ ਵਿੱਚ ਆ, ਅਕਾਲੀ ਕੋਈ ਨਹੀਂ, ਸਾਡੇ ਵਿੱਚ ਹੀ ਆ।
ਅੱਛਾ, ਹਾਂ, ਅੱਛਾ, ਹਾਂ,
ਅਸੀਂ ਅਕਾਲੀ ਵੀ ਆ। ਹਾਂ, ਅਸੀਂ ਉਹਨਾਂ ਦੇ ਬੱਚੇ ਆ, ਅਕਾਲੀਆਂ ਦੇ ਬੱਚੇ ਆ, ਕਾਂਗਰਸੀਆਂ ਦੇ ਬੱਚੇ ਆ।
ਹੂੰ ਹੂੰ ਹੂੰ
ਸਾਂਝਾ ਪਰਿਵਾਰ ਸਾਡਾ ਪਿੰਡਾਂ 'ਚ ਆ, ਅਸੀਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਦੇ।
ਹੂੰ ਹੂੰ। ਤਾਂ ਠੀਕ ਹੈ, ਠੀਕ ਹੈ। ਦੇਖੋ ਇਹ ਪਿੰਡ ਦੀ ਖੂਬਸੂਰਤੀ ਵੀ ਹੈ, ਕਹਿੰਦੇ ਸਾਰੇ ਪਰਿਵਾਰ ਇਕੱਠੇ ਆ, ਇਕੱਠੇ ਬਹਿ ਕੇ ਪ੍ਰਸ਼ਾਦਾ ਛਕ ਰਹੇ ਆ ਔਰ ਇਕੱਠੇ ਬਹਿ ਕੇ ਇਸ ਪੂਰੀ ਜਿਹੜਾ ਹੈਗਾ ਚੋਣ ਪ੍ਰਕਿਰਿਆ ਦਾ ਹਿੱਸਾ ਬਣ ਰਹੇ ਆ। ਪੂਰੇ ਸੂਬੇ ਭਰ ਦੇ ਵਿੱਚ ਜਿਹੜੀਆਂ ਵੋਟਾਂ ਪਾਈਆਂ ਜਾ ਰਹੀਆਂ ਨੇ। ਬਾਪੂ ਜੀ, ਕਿਵੇਂ ਮਾਹੌਲ ਕੀ ਹੈਗਾ ਪਿੰਡ ਦਾ ਜੀ ਅੱਜ?
ਮਾਹੌਲ ਸਾਡਾ ਬਹੁਤ ਵਧੀਆ ਹੈ।
ਹਾਂ ਹਾਂ
ਸਾਰਾ ਪਿੰਡ ਇੱਕ ਪਾਸੇ ਹੋ ਗਿਆ, ਇਕੱਠੇ ਹੋ ਕੇ ਭਰਾ ਇਲੈਕਸ਼ਨ ਬੜੇ ਐਨ ਢੰਗ ਨਾਲ ਲੜ ਰਹੇ ਆ, ਕੋਈ ਲੜਾਈ ਝਗੜਾ ਨਹੀਂ, ਸਾਰਾ ਪਿੰਡ ਪਰਿਵਾਰ ਇਕੱਠਾ ਹੀ ਆ।
ਹਾਂ ਹਾਂ ਹਾਂ। ਅੱਛਾ, ਬੂਥ ਭਾਵੇਂ ਅਲੱਗ ਅਲੱਗ ਹੈ, ਲੰਗਰ ਸਾਰੇ ਇਕੱਠੇ ਛਕ ਰਹੇ ਹੋ?
ਨਾ ਕੋਈ ਨਾ ਨਹੀਂ, ਗੁਰੂ ਕਾ ਲੰਗਰ ਸਾਰਿਆਂ ਲਈ ਇਕੱਠਾ ਹੀ ਹੁੰਦਾ ਜੀ।
ਹਾਂ
ਗੁਰੂ ਕਾ ਲੰਗਰ ਇੱਕ ਵਾਸਤੇ ਨਹੀਂ, ਸਾਰਿਆਂ ਵਾਸਤੇ।
ਹਾਂ ਹਾਂ।
ਹਾਂ, ਕੋਈ ਵੀ ਐ ਨਹੀਂ ਵੀ ਆ ਸਕਦਾ।
akali dal ਦਾ ਬੂਥ ਨਹੀਂ ਲੱਗਾ ਪਿੰਡ ਦੇ ਵਿੱਚ?
ਉਹ ਵੀ ਮੈਂ ਨਹੀਂ ਕਹਿੰਦਾ, ਮੈਂ ਜਾਣਦਾ ਨਹੀਂ akali dal ਨੂੰ।
ਅੱਛਾ,
ਨਾ, ਮੈਂ ਬਾਹਰ ਰਿਹਾ ਜਾਰੇ ਕਰਕੇ।
ਹਾਂ।
ਆਹ।
ਤਾਂ ਇਹ ਤਸਵੀਰ ਹੈ ਪਿੰਡ ਦੇ ਵਿੱਚ, ਛਬੀਲ ਜਿਹੜੀ ਹੈ ਉਹ ਵੀ ਨੌਜਵਾਨਾਂ ਦੇ ਵੱਲੋਂ ਲਗਾਈ ਗਈ ਹੈ। ਇੱਥੇ ਦੇਖੋ ਪਿੰਡ ਦੇ ਵਿੱਚ BJP ਦਾ ਚਲੋ ਬੂਥ ਲੱਗਾ, ਬੰਦਾ ਕੋਈ ਨਹੀਂ ਉੱਥੇ, ਖਾਲੀ ਪਿਆ ਬੂਥ। akali dal ਦਾ ਤਾਂ ਬੂਥ ਹੀ ਨਹੀਂ ਲੱਗਾ। ਔਰ ਦੇਖੋ ਕਿੱਡੀ ਵੱਡੀ ਗੱਲ ਹੈ, ਬੀਐਸਪੀ ਨੇ ਆਪਣਾ ਬੂਥ ਲਾ ਦਿੱਤਾ ਇੱਥੇ। ਬੀਐਸਪੀ ਦੇ ਬੰਦੇ ਜ਼ਰੂਰ ਬੈਠੇ ਆ, ਪਰ akali dal ਦਾ ਕੋਈ ਬੰਦਾ ਇੱਥੇ ਬੂਥ ਲਾਉਣ ਦੇ ਲਈ ਸਾਹਮਣੇ ਨਹੀਂ ਆ ਰਿਹਾ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਸੁਖਬੀਰ ਸਿੰਘ ਜੀ, ਕੀ ਮਾਹੌਲ ਹੈ ਪਿੰਡ ਦਾ ਅੱਜ?
ਮਾਹੌਲ ਬਹੁਤ ਵਧੀਆ ਜੀ, ਭਾਈਚਾਰਕ ਸਾਂਝ ਆ।
ਹੂੰ ਹਾਂ
ਬਾਕੀ BJP ਦਾ ਡਟ ਕੇ ਇੱਥੇ ਵਿਰੋਧ ਆ।
ਹਾਂ
ਬੰਦੇ ਉਹਨਾਂ ਨੇ ਬੂਥਾਂ ਤੇ ਦਿਹਾੜੀ ਤੇ ਲਿਆ ਕੇ ਬਿਠਾਏ ਸੀ, ਉਹਨਾਂ ਨੂੰ ਦੱਸ ਦਿੱਤਾ ਵੀ ਜੇ ਤੁਸੀਂ BJP ਦੇ ਬੂਥਾਂ ਤੇ ਦਿਹਾੜੀ ਲੈ ਕੇ ਬੈਠੇ ਆ, ਵੀ ਜੇ ਤੁਸੀਂ ਬਹਿਣਾ ਤੁਹਾਡਾ ਪਿੰਡਾਂ ਵਿੱਚ ਬਾਈਕਾਟ ਕੀਤਾ ਜਾਊਗਾ।
ਹਾਂ
ਹੁਣ ਇੱਕ ਵੀ ਬੰਦਾ ਬੂਥ ਤੇ ਨਹੀਂ ਬੈਠਾ BJP ਦੇ ਅੰਦਰ ਪੋਲਿੰਗ ਏਜੰਟ, ਤੇ ਬਾਕੀ ਜਿੰਨੇ ਵੀ ਬੰਦੇ ਬੈਠੇ ਉਹਨਾਂ ਦਾ ਕੋਈ ਨਹੀਂ।
ਹਾਂ
ਸਿਰਫ ਹੁਣ ਸਿੱਧਾ ਕਹਿੰਦੇ ਵੀ ਉਹਨਾਂ ਨੇ ਪੈਸੇ ਦੇ ਸਿਰ ਤੇ ਕਰ ਰਹੇ ਆ, ਪਰ ਪੈਸੇ ਦੇ ਸਿਰ ਤੇ ਵੋਟਾਂ ਨਹੀਂ ਪੈਣੀਆਂ ਜੀ, ਕਿਉਂਕਿ ਲੋਕਾਂ ਨੂੰ ਡਰ ਆ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਆ ਵੀ ਜੇ ਮੋਦੀ ਆ ਗਿਆ ਮੁੜ ਕੇ ਵੋਟਾਂ ਨਹੀਂ ਹੋਣੀਆਂ, ਤੇ ਜੇ ਵੋਟਾਂ ਨਾ ਹੋਈਆਂ ਤਾਂ ਗੁੰਡਾਗਰਦੀ ਦਾ ਇੱਥੇ ਰਾਜ ਹੋਊਗਾ।
ਹੂੰ ਹੂੰ ਹਾਂ ਹਾਂ
ਹੁਣੇ ਨਹੀਂ ਉਹ ਮੰਨ ਰਿਹਾ, ਜਦੋਂ ਉਹ ਇੱਕ ਵਾਰੀ ਫੇਰ ਬਣ ਗਏ ਫਿਰ ਇੱਥੇ ਗੁੰਡਾਗਰਦੀ ਦਾ ਰਾਜ ਹੋਊਗਾ।
ਹਾਂ ਹੂੰ
ਔਰ ਭਾਈਚਾਰਕ ਸਾਂਝ ਮੋਦੀ ਸਾਹਿਬ ਖਤਮ ਕਰ ਰਹੇ ਆ, ਪਰ ਪੰਜਾਬ ਦੀ ਭਾਈਚਾਰਕ ਸਾਂਝ ਖਤਮ ਨਹੀਂ ਹੋਣੀ।
ਹੂੰ
ਤੇ ਅਸੀਂ ਵੀ ਆਪਣੇ ਜਿੰਨੇ ਵੀ ਸੰਗਤ ਆ ਰਹੇ ਉਹਨਾਂ ਨੂੰ ਠੰਡੇ ਜਲ ਦੇ ਮਿੱਠੇ ਛਬੀਲ ਲਾਈ ਹੋ ਜੀ।
ਹੂੰ। akali dal ਦਾ ਬੂਥ ਨਹੀਂ ਲੱਗਾ ਪਿੰਡ 'ਚ?
ਦੇਖੋ ਜੀ, ਉਹਨਾਂ ਦੇ ਨੀਤੀਆਂ ਅਕਾਲੀ, ਇੱਕ ਕੁੱਕੜ ਪਿੰਡ akali dal ਦਾ ਗੜ੍ਹ ਸੀ, ਮਤਲਬ ਤੁਸੀਂ ਪੁੱਛ ਸਕਦੇ ਆ ਸਾਡੇ ਪਿੰਡ ਦੇ ਵੱਡੇ ਵੱਡੇ ਜਥੇਦਾਰ, ਇੱਥੇ ਸਾਰਿਆਂ ਨਾਲੋਂ ਵੱਡਾ ਬੂਥ akali dal ਦਾ ਲੱਗਦਾ ਸੀ, ਪਰ akali dal ਦੀਆਂ ਨੀਤੀਆਂ ਕਰਕੇ ਬਰਗਾੜੀ ਕਾਂਡ ਤੋਂ ਬਾਅਦ ਦੇਖੋ akali dal ਦਾ ਪੰਜਾਬ ਨਾਲ ਧੋਖੇਬਾਜ਼ੀ ਤਾਂ ਪਹਿਲਾਂ ਹੀ ਚੱਲ ਰਹੀ ਸੀ, ਪਰ ਬਰਗਾੜੀ ਕਾਂਡ ਤੋਂ ਬਾਅਦ ਸੰਗਤ ਨੇ ਸਾਰੀ ਨੇ ਮੁੱਖ ਮੋੜ ਲਿਆ, ਕਿਉਂਕਿ ਸਾਡੇ ਸਿੰਘਾਂ ਤੇ ਗੋਲੀਆਂ ਚਲਾਈਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਕੋਈ ਇਨਸਾਫ ਨਹੀਂ ਮਿਲਿਆ।
ਅੱਛਾ, ਹਾਂ ਹਾਂ ਹੂੰ ਹੂੰ
ਜੇ ਸਾਡੀ ਪੰਥਕ ਸਰਕਾਰ ਹੁੰਦੀ ਸਾਨੂੰ ਇਨਸਾਫ ਨਹੀਂ ਮਿਲਣਾ, ਤੇ ਵੀ ਅਸੀਂ ਕਿਉਂ ਇਹਨਾਂ ਦੇ ਮਗਰ ਲੱਗੇ, ਕਿਉਂਕਿ ਹੁਣ ਨੌਜਵਾਨ ਵਰਗ ਜਾਗਰੂਕ ਹੋ ਚੁੱਕਾ ਜੀ।
ਹੂੰ ਹੂੰ ਹੂੰ।
ਹਾਂਜੀ।
ਤਾਂ ਬਿਲਕੁਲ ਦੇਖੋ, BSP ਵਾਲੇ ਵੀਰ ਵੀ ਬੈਠੇ ਨੇ, BSP ਦਾ ਬੂਥ ਵੀ ਪਿੰਡ ਦੇ ਵਿੱਚ ਲੱਗਾ, ਤਾਂ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਹਾਲਾਤ ਕੀ ਹੈ। ਹਾਲਾਂਕਿ ਰੌਣਕ ਮੇਲਾ ਥੋੜਾ ਜਿਹਾ BSP ਦੇ ਬੂਥ ਦੇ ਉੱਤੇ ਘੱਟ ਹੈ, ਪਰ ਕੋਸ਼ਿਸ਼ ਗੱਲਬਾਤ ਵੀ ਕਰਾਂਗੇ। BSP ਦਾ ਬੂਥ ਇੱਥੇ ਲਗਾਇਆ ਗਿਆ। ਬਾਈ ਜੀ, BSP ਦਾ ਬੂਥ ਲਾ ਕੇ ਬੈਠੇ ਹੋ ਇੱਥੇ, ਕਿਵੇਂ ਲੱਗ ਰਿਹਾ ਮਾਹੌਲ ਜੀ ਅੱਜ?
ਹਾਂਜੀ ਮਹਾਰਾਜ, ਬਹੁਤ ਵਧੀਆ ਜੀ ਮਹਾਰਾਜ।
ਬਲਵਿੰਦਰ ਕੁਮਾਰ ਜੀ ਫਿਰ ਚਹੇਤੇ ਨੇ ਤੁਹਾਡੇ?
ਹਾਂਜੀ, ਬਹੁਤ ਵਧੀਆ, ਸਾਡੇ ਚਹੇਤੇ ਆ ਜੀ। ਹਾਂ,
ਕੁਝ ਕਹਿਣਾ ਚਾਹੁੰਦੇ ਹੋ ਜੀ ਵੋਟਰਾਂ ਨੂੰ?
ਬਸ ਉਹਨਾਂ ਨੂੰ ਆਪਣੀ ਮੱਤ ਦਾ ਦਾਨ ਕਰਨਾ ਚਾਹੀਦਾ ਵਧੀਆ ਤਰੀਕੇ ਦੇ ਨਾਲ ਬਸ।
ਅੱਛਾ, BJP ਦਾ ਬੂਥ ਨਹੀਂ ਲੱਗਾ ਪਿੰਡ ਦੇ ਵਿੱਚ, ਬੰਦੇ ਟੈਂਟ ਲਾ ਕੇ ਭੱਜ ਗਏ ਕਹਿੰਦੇ।
ਉਹ ਭਾਜੀ ਹੁਣ ਉਹਨਾਂ ਦੀ ਆਪਣੀ ਮਰਜ਼ੀ ਹੈ, ਹੁਣ ਆਪਾਂ ਕੀ ਕਹਿ ਸਕਦੇ ਹਾਂ।
ਤਾਂ ਦੇਖੋ, ਇਹ BSP ਦੇ ਬੂਥ ਦਾ ਬਾਈ ਇੰਚਾਰਜ ਇੱਥੇ ਲਗਾਇਆ ਗਿਆ, ਬੂਥ ਲਗਾਇਆ ਹੋਇਆ ਤੁਸੀਂ ਦੇਖ ਰਹੇ ਹੋ। ਔਰ ਹੋਰ ਵੀਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਔਰ ਸਾਹਮਣੇ ਦੇਖੋ ਲੰਗਰ ਜਿਹੜਾ ਉਹ ਲਗਾਇਆ ਗਿਆ, ਲੰਗਰ ਪ੍ਰਸ਼ਾਦਾ ਜਿਹੜਾ ਇੱਥੇ ਛਕਾਇਆ ਜਾ ਰਿਹਾ। ਔਰ ਜਿਹੜੇ ਪਿੰਡ ਦੀ ਭਾਈਚਾਰਕ ਸਾਂਝ ਹੈ ਉਹਦੀ ਵੀ ਤਸਵੀਰ ਜਿਹੜੀ ਹੈ, ਹਾਲਾਂਕਿ ਜਦੋਂ ਆਪਾਂ ਪਹਿਲਾਂ ਕਈ ਵਾਰ ਤਸਵੀਰਾਂ ਦੇਖਦੇ ਸੀਗੇ ਤਾਂ ਕਈ ਵਾਰ ਬੰਦੇ ਤਲਖੀ ਦੇ ਵਿੱਚ ਆਉਂਦੇ ਸੀਗੇ, ਤਾਂ ਇੱਥੇ ਲੰਗਰ ਪ੍ਰਸ਼ਾਦਾ ਵੀ ਛਕਾਇਆ ਜਾ ਰਿਹਾ। ਬੇਸ਼ੱਕ ਦੀ ਬੂਥ ਅਲੱਗ-ਅਲੱਗ ਹੈ, ਪਰ ਲੰਗਰ ਪ੍ਰਸ਼ਾਦਾ ਸਾਰੇ ਬੜੇ ਪਿਆਰ ਸਤਿਕਾਰ ਤੇ ਸਾਂਝ ਨਾਲ ਛਕ ਰਹੇ ਜੀ।
ਹਾਂਜੀ ਹਾਂਜੀ, ਲੰਗਰ ਤਾਂ ਚਲਾਉਣਾ ਹੀ ਆ, ਗੁਰੂ ਦੀ ਕਿਰਪਾ ਲੰਗਰ ਤੇ। ਗੁਰਦੁਆਰਾ ਸਾਹਿਬ ਵੱਲੋਂ ਚੱਲਦਾ ਲੰਗਰ ਵਧੀਆ, ਪਿੰਡ ਵੱਲੋਂ ਸਾਰੇ ਸਹਿਯੋਗ ਨਾਲ।
ਅੱਛਾ ਜੀ।
ਹਾਂਜੀ।
ਅੱਛਾ, ਮਾਹੌਲ ਠੀਕ ਹੈ ਪਿੰਡ ਦਾ ਜੀ?
ਹਾਂਜੀ, ਪਿੰਡ ਦਾ ਮਾਹੌਲ ਠੀਕ ਹੈ, ਸਭ ਤੋਂ ਵਧੀਆ ਜੀ।
BJP ਵਾਲੇ ਕਹਿੰਦੇ ਟੈਂਟ ਲਾ ਕੇ ਚਲੇ ਗਏ।
ਉਹ ਟੈਂਟ ਲਾ ਕੇ ਚਲ ਗਿਆ, ਪਿੰਡੋਂ ਵਿੱਚੋਂ ਵੀ ਕੋਈ ਬੂਥ ਦੇ ਅੰਦਰ ਵੀ ਨਹੀਂ ਕੋਈ ਬੈਠਾ, ਉਹਨਾਂ ਪੈਸੇ ਲਿਆ ਹਜ਼ਾਰ ਹਜ਼ਾਰ ਰੁਪਈਆ।
ਅੱਛਾ।
ਹਜ਼ਾਰ ਹਜ਼ਾਰ ਰੁਪਈਆ ਉਹਨਾਂ ਲਿਆ ਹੋਇਆ ਸੀ ਸਾਰਿਆਂ ਤੋਂ।
ਹਾਂ।
ਉਹ ਸਭ ਦੌੜ ਗਿਆ ਜੀ ਹਜ਼ਾਰ ਹਜ਼ਾਰ ਰੁਪਏ ਵਾਲੇ। ਇਹ ਤਾਂ ਸੇਵਾ ਭਾਵਨਾ ਵਾਲੇ ਖੜੇ ਇੱਥੇ ਜਿਹੜੇ ਖੜੇ ਬੰਦੇ ਆ।
ਅੱਛਾ ਅੱਛਾ, ਤਾਂ ਇਹ ਤਸਵੀਰ ਹੈ ਦੇਖੋ ਵੀ ਕਹਿੰਦੇ ਭਾਵੇਂ ਉਹ ਦਿਹਾੜੀ ਤੇ ਬੰਦੇ ਲਿਆ ਕੇ ਬੂਥ ਦੇ ਵਿੱਚ ਖੜੇ ਕੀਤੇ ਸੀ। ਬਾਪੂ ਜੀ ਕੁਝ ਕਹਿਣਾ ਚਾਹੁੰਦੇ? ਬਾਪੂ ਜੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇੱਕੋ ਗੱਲ ਕਹਿਣੀ ਚਾਹੁੰਦਾ, ਵੋਟਾਂ ਜੋ ਮਰਜ਼ੀ ਹੋਣ, ਇਹ ਚੇਂਜ ਹੋ ਸਕਦੇ ਆ।
ਹਾਂ
ਜੋ ਸਾਡਾ ਪਿੰਡ ਵਾ ਨਾ, ਮੈਂ ਦੇਖਿਆ ਵੀ ਆਉਂਦੇ ਤੁਸੀਂ 5 ਸਾਲਾਂ ਦੇਖਿਓ ਕਿੰਨੀਆਂ ਸਿਖਰਾਂ ਤੇ ਜਾਊਗਾ, ਜਿੱਦਾਂ ਪਰਿਵਾਰ ਸਾਰਾ ਇਕੱਠਾ ਹੋ ਕੇ ਇਲੈਕਸ਼ਨ ਲੜਦਾ।
ਜੀ। ਹੂੰ ਹੂੰ ਹੂੰ
ਕੋਈ ਸਾਡੇ ਬੰਦੇ ਅਨਸਰ ਹੈਗੇ ਆ ਜਿਹੜੇ ਲੋਕਾਂ ਨੂੰ ਭੜਕਾਊ ਕਰਕੇ ਉਲਟ ਪਾਸੇ ਲਾਉਂਦੇ ਆ।
ਜੀ। ਹੂੰ ਹੂੰ
ਅਸੀਂ ਤਾਂ ਇਹ ਚਾਹੁੰਦੇ ਆ ਪਿੰਡ ਦਾ ਕੁਝ ਬਣਨਾ ਚਾਹੀਦਾ, ਇਹ ਨਹੀਂ ਪਿੰਡ ਦਾ ਬਣੇ ਨਾ।
ਹੂੰ ਹੂੰ ਹਾਂ ਹਾਂ, ਬਿਲਕੁਲ ਬਿਲਕੁਲ।
ਜੇ ਸਰਕਾਰਾਂ ਬਣਦੀਆਂ ਤਾਂ ਪਿੰਡ ਦਾ ਕੁਝ ਬਣਨਾ ਤਾਂ ਚਾਹੀਦਾ ਨਾ। ਸਰਕਾਰਾਂ ਨਹੀਂ ਵੀ ਕੋਈ ਵੀ ਹੋਵੇ, ਪਰ ਸਾਡੇ ਪਿੰਡ 'ਚ ਬਣਿਆ ਕੁਝ ਨਹੀਂ।
ਹਾਂ ਹਾਂ। ਹੂੰ ਹੂੰ
ਅਸੀਂ ਹੁਣ ਮੁੰਡੇ ਯੂਥ ਆ ਸਾਰੇ ਇਕੱਠੇ ਹੋਏ ਹੋ ਆ, ਅਸੀਂ ਮਾੜਾ।
ਹਾਂ ਹਾਂ।